ਸਥਿਤੀ ਤੁਸੀਂ ਦੇਖ ਹੀ ਰਹੇ ਹੋ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਦੱਸਣਾ ਚਾਹਣਾ ਕਿ ਜਿਹੜੀ ਅੱਜ ਦੀ ਸਥਿਤੀ ਹੈ, ਇਹ ਕਾਫੀ ਲੰਬੇ ਸਮੇਂ ਤੋਂ ਸਾਡਾ ਡਿਸਪਿਊਟ ਚੱਲਦਾ ਸਿਰਫ ਇੱਕੋ ਸੋਲਵੈਕਸ ਦੇ ਨਾਲ ਜੋ
ਤਸਵੀਰਾਂ ਸੁਨਾਮ ਲਹਿਰਾ ਗਾਗਾ ਰੋਡ ਦੀਆਂ ਨੇ, ਜਿੱਥੇ truck ਆਪਰੇਟਰਾਂ ਦੁਆਰਾ ਅੱਜ ਕਈ ਘੰਟੇ ਜਾਮ ਕੀਤਾ ਗਿਆ। Truck ਆਪਰੇਟਰਾਂ ਨੂੰ ਕਈ ਦਿਨ ਦੇ ਨਿੱਜੀ ਮਿਲਾਂ ਦੇ ਨਾਲ ਇਸ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ ਕਿ ਸਸਤੇ ਰੇਟ ਤੇ ਕਿਸਾਨਾਂ ਦੀ ਟਰਾਲੀਆਂ ਵਿੱਚ ਮਾਲ ਲੋਡ ਕੀਤਾ ਜਾ ਰਿਹਾ। Truck ਆਪਰੇਟਰ ਖਾਲੀ ਬੈਠੇ ਨੇ। ਨਿੱਜੀ ਮਿਲ ਦੁਆਰਾ ਅੱਜ ਜਦੋਂ ਉਹਨਾਂ ਦੀ ਗੱਲ ਨਹੀਂ ਸੁਣੀ ਗਈ ਤਾਂ ਉਹਨਾਂ ਨੇ ਸੁਨਾਮ ਲਹਿਰਾ ਗਾਗਾ ਰੋਡ ਨੂੰ ਜਾਮ ਕਰ ਦਿੱਤਾ।
ਉਹ ਨਜਾਇਜ਼ ਤੌਰ ਤੇ ਟਰੈਕਟਰ ਟਰਾਲੀਆਂ ਦੁਆਰਾ ਢੋਆ ਢੋਆਈ ਕਰ ਰਹੀਆਂ ਨੇ, ਜੋ ਜਿਨ੍ਹਾਂ ਤੇ ਕਿ ਪੂਰਨ ਤੌਰ ਤੇ ਮਾਨਯੋਗ ਹਾਈ ਕੋਰਟ ਦੁਆਰਾ ਪਾਬੰਦੀ ਲੱਗੀ ਹੋਈ ਹੈ। ਪਰ ਚਾਰ ਪੰਜ ਦਿਨ ਪਹਿਲਾਂ ਵੀ ਕੋਈ ਇਹੋ ਜਿਹਾ ਇਸ਼ੂ ਆਇਆ ਸੀਗਾ, ਸਾਡੇ ਪ੍ਰਧਾਨ ਜੀ ਨੇ, ਸ਼ਾਮ ਸਿੰਘ ਵਿੱਕੀ ਜੀ, ਉਹਨਾਂ ਨੇ ਆਪਣੀ ਸੂਝ ਨਾਲ ਮਤਲਬ ਉਸ ਚੀਜ਼ ਤੇ ਕਾਬੂ ਪਾਇਆ। ਪਰ ਅੱਜ ਸਥਿਤੀ ਇਦਾਂ ਹੋ ਰਹੀ ਹੈ ਕਿ ਜੋ truck ਆਪਰੇਟਰ ਨੇ, ਉਹ ਬਿਲਕੁਲ ਆਪੇ ਤੋਂ ਬਾਹਰ ਨੇ ਔਰ truck ਆਪਰੇਟਰ ਮਤਲਬ ਇਹ ਕਹਿੰਦੇ ਵੀ ਕਹਿੰਦੇ ਉਹਦੇ ਕਿ ਯਾਰ ਜੋ ਪ੍ਰਧਾਨ ਨੇ ਉਹ ਇਹਨਾਂ ਨਾਲ ਮਿਲੇ ਹੋਏ ਨੇ, ਤਾਂ ਕਰਕੇ ਟਰਾਲੀਆਂ ਬੰਦ ਨਹੀਂ ਕੀਤੀਆਂ ਜਾ ਰਹੀਆਂ। ਤੁਸੀਂ ਆਪ ਦੇਖ ਸਕਦੇ ਹੋ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਟਰੈਕਟਰ ਟਰਾਲੀਆਂ ਇੱਕ ਖੇਤੀਬਾੜੀ ਦਾ ਸੰਦ ਹੈ। ਤੁਸੀਂ ਇਹ ਸੋਚ ਲਓ ਕਿ ਕਮਰਸ਼ੀਅਲ ਯੂਜ਼ ਲਈ ਉਹਨਾਂ ਨੂੰ ਜਾ ਰਿਹਾ, ਜਿਹਦੇ ਨਾਲ ਸਾਡੇ truck ਆਪਰੇਟਰ ਭਰਾਵਾਂ ਦਾ ਬਹੁਤ ਵੱਡਾ ਘਾਣ ਹੋ ਰਿਹਾ ਹੈ।
ਸਥਿਤੀ ਤੁਸੀਂ ਦੇਖ ਹੀ ਰਹੇ ਹੋ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਦੱਸਣਾ ਚਾਹਣਾ ਕਿ ਜਿਹੜੀ ਅੱਜ ਦੀ ਸਥਿਤੀ ਹੈ, ਇਹ ਕਾਫੀ ਲੰਬੇ ਸਮੇਂ ਤੋਂ ਸਾਡਾ ਡਿਸਪਿਊਟ ਚੱਲਦਾ ਸਿਰਫ ਇੱਕੋ ਸੋਲਵੈਕਸ ਦੇ ਨਾਲ, ਜੋ ਕਿ ਇਹ ਕਹਿ ਰਹੇ ਨੇ ਸਾਨੂੰ ਟਰੈਕਟਰ ਟਰਾਲੀ ਆ ਜਿਹੜੀ ਘੱਟ ਰੇਟ ਤੇ ਮਿਲਦੀ ਆ, ਅਸੀਂ ਜੇ ਸਾਨੂੰ ਦਸ ਮਿਲ ਗਈਆਂ ਤਾਂ ਅਸੀਂ ਦਸ ਭਰਾਵਾਂਗੇ। ਅੱਜ ਵੀ ਇਹੀ ਗੱਲ ਇਹਨਾਂ ਨੂੰ ਕੀਤੀ ਵੀ ਕਿ ਤੁਸੀਂ ਟਰੈਕਟਰ ਟਰਾਲੀਆਂ ਬੰਦ ਕਰ ਦਿਓ। ਲੋਕਲ ਜਿਹੜੇ ਐਸੋਸੀਏਸ਼ਨ ਸਾਡੀ ਬਣੀ ਹੋਈ ਆ, ਉੱਨੀ ਸੌ ਉਨਾਸੀ ਦਾ ਇਹ ਮੋਦੀ ਮਿੱਲ ਬਣਿਆ ਹੋਇਆ ਸੀ, ਅੱਜ ਇਹ ਗੋਇਲ ਐਗਰੋ ਪ੍ਰੋਸੈਸਿੰਗ ਦੇ ਨਾਂ ਤੇ ਚੱਲ ਰਿਹਾ ਤੇ ਉਹਨਾਂ ਨਾਲ ਸਾਡਾ ਕੋਈ ਫਰਕ ਨਹੀਂ ਸੀ। ਅੱਜ ਇਹ ਬਾਹਰਲੇ ਅਦਾਰਿਆਂ ਤੋਂ ਕੰਮ ਕਰਾ ਰਹੇ ਨੇ, ਸਾਡੇ ਲੋਕ ਨੇ ਜਿਹੜੇ ਵਿਹਲੇ ਬੈਠੇ ਨੇ।
ਇਹ ਮੈਂ ਇੰਨੀ ਕੁ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਮਾਨ ਸਾਹਿਬ ਦੀ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਾਅਦਾ ਕਰਿਆ ਸੀ ਵੀ ਅਸੀਂ ਹਰ ਕੰਮ ਸਿਸਟਮ ਵਿੱਚ ਕਰਾਂਗੇ, ਹਰ ਕੰਮ। ਉਹਨਾਂ ਦੇ ਵਾਅਦੇ ਤੋਂ ਅਸੀਂ ਖੁਸ਼ ਹੋ ਕੇ ਉਹਨਾਂ ਨੂੰ ਦਿਲੋਂ ਫੁੱਲ ਸਪੋਰਟ ਕੀਤੀ ਸੀ। ਪਰ ਅੱਜ ਅਫਸੋਸ, ਸਾਡੀ ਕਿਸਮਤ ਦੇਖੋ, ਜਿਹੜੀਆਂ ਗੱਡੀਆਂ ਨੇ ਤਾਂ ਕੰਮ ਕਰਨਾ ਸੀ ਉਹ ਤਾਂ ਲਵਾਤੀਆਂ ਖੁੰਝੇ, ਤੇ ਜਿਹੜਾ ਜ਼ਿਮੀਂਦਾਰਾਂ ਦਾ ਗੱਡਾ ਸੀ ਉਹ ਇਹਨਾਂ ਲਈ ਰਿਸਕੀ ਵਾਹਨ, ਜਿਹਨੂੰ ਆਪਾਂ ਕਹਿੰਦੇ ਪੂਰਾ ਰਿਸਕੀ ਵਾਹਨ। ਆਪਾਂ ਨੇ ਦੇਖਿਆ ਵੀ ਆ ਕਿੱਡੇ ਕਿੱਡੇ ਭੁੰਗ ਜਾ ਰਹੇ ਹੁੰਦੇ ਨੇ, ਪਤਾ ਨੀ ਕਿੰਨੇ ਕੁ ਮਾਵਾਂ ਦੇ ਪੁੱਤ ਮਰ ਵੀ ਗਏ ਇਸ ਕੰਮ 'ਚ। ਪਰ ਅਫਸੋਸ, ਉਹ ਅੱਜ ਕੰਮ ਕਰ ਰਹੇ ਨੇ ਤੇ ਜਿਹੜੀਆਂ ਗੱਡੀਆਂ ਇਹਨਾਂ ਲਈ ਕੰਮ ਕਰਨ ਲਈ ਬਣੀਆਂ ਸੀ, ਢੋਆ ਢੋਆਈ ਲਈ ਬਣੀਆਂ ਸੀ, ਉਹ ਇਹਨਾਂ ਨੇ ਖੁੰਝੇ ਤੱਕ ਲਵਾਤੀਆਂ।
ਸਾਡੀ ਯੂਨਿਟ 'ਚ ਗੱਡੀਆਂ ਨਜਾਇਜ਼ ਭਰ ਰਹੀਆਂ ਨੇ, ਟਰੈਲੀਆਂ ਦੇ ਭੂੰਗ ਵਾਲੇ ਇੰਨੀਆਂ ਜਾ ਰਹੀਆਂ ਨੇ ਟਰੈਲੀਆਂ, ਨੁਕਸਾਨ ਹੋ ਰਿਹਾ ਹੈ, ਕਾਰਾਂ ਥੱਲੇ ਵੜ ਜਾਂਦੀਆਂ ਨੇ। ਓਵਰਲੋਡ ਮਾਲ ਇੰਨਾ ਚੱਲ ਰਿਹਾ ਹੈ ਟਰਾਲੀ ਯੂਨੀਅਨ 'ਚ, ਟਰਾਲਾ ਆ ਆ ਘੋੜੇ ਖੜੇ ਦੇਖੋ, ਨਜਾਇਜ਼ ਭਰ ਰਹੇ ਨੇ। ਸਾਡੀ ਯੂਨੀਅਨ ਕੋਈ ਕੰਮ ਨਹੀਂ ਹੈਗਾ, ਸਾਡੀ ਯੂਨੀਅਨ ਕੰਮ ਮਿਲਣਾ ਚਾਹੀਦਾ ਹੈ। ਵੈਸੇ ਟਰਾਲੀਆਂ ਜਿਹੜੀਆਂ ਇੰਨੀਆਂ ਨਜਾਇਜ਼ ਭਰੀਆਂ ਹੋਈਆਂ ਨੇ, ਇੰਨੀਆਂ ਓਵਰਲੋਡ ਚੱਲ ਰਹੀਆਂ, ਉਹਨਾਂ ਦਾ ਵੈਸੇ ਪਾਬੰਦੀ ਹੋਣੀ ਚਾਹੀਦੀ ਹੈ।
ਦੇਖੋ ਜੀ, ਇੱਥੇ ਜਿਹੜਾ ਗੋਇਲ ਐਗਰੋ ਪ੍ਰੋਸੈਸਿੰਗ ਯੂਨਿਟ ਹੈਗਾ ਤੇ ਇੱਥੇ ਦੀ ਜਿਹੜੀ ਲੋਕਲ truck ਯੂਨੀਅਨ ਹੈਗੀ ਹੈ, ਇਹਨਾਂ ਦਾ ਆਪਸ ਦੇ ਵਿੱਚ ਕੁਝ ਇਸ਼ੂਜ਼ ਨੂੰ ਲੈ ਕੇ ਮਸਲਾ ਹੈਗਾ ਤੇ ਜਿਹਦੇ ਰਿਗਾਰਡਿੰਗ ਇਹਨਾਂ ਨੇ ਧਰਨਾ ਲਾਇਆ ਸੀ। ਉਹ ਸਾਡੀ ਜਿਹੜੀ ਬਾਤਚੀਤ ਜਿਹੜੀ ਹੈਗੀ ਆ ਵਿੱਚ ਸ਼ੁਰੂ ਕੀਤੀ ਆ, ਗੱਲਬਾਤ ਜਿਹੜੀ ਸ਼ੁਰੂ ਕਰ ਕੀਤੀ ਆ ਤੇ ਉਹਦੇ ਅਕੋਰਡਿੰਗਲੀ ਦੋਨੋਂ ਪਾਰਟੀਆਂ ਨੂੰ ਸਵੇਰੇ
ਮਿੱਲਾਂ ਨੇ।